ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਹ ਜੋ ਸਮਾਂ ਪੰਜਾਬ 'ਚੋਂ ਲੰਘਣ ਡਿਆ, ਬਹੁਤ ਹੀ ਔਖਾ ਸਮਾਂ ਲੰਘਣ ਡਿਆ ਵਾ। ਸੈਂਟਰ ਦੀ ਸਰਕਾਰ ਨੇ ਅਜੇ ਤੱਕ ਕੋਈ ਨਾ ਟਵੀਟ ਕੀਤਾ, ਨਾ ਕੋਈ ਹੈਲਪ ਦਾ ਕੋਈ ਅਜੇ ਤੱਕ ਬਿਆਨ ਹੀ ਆਇਆ ਨਰਿੰਦਰ ਮੋਦੀ ਦਾ। ਬਾਕੀ ਚਲੋ ਕੋਈ ਨਹੀਂ, ਇਹ ਮਾਝੇ ਦੇ ਮਤਲਬ ਹੈਗੇ ਜਿਹੜੇ, ਇਹਨੇ ਤਸੀਰ ਹੀ ਇੱਦਾਂ ਦੀ, ਬੜੀ ਵਾਰੀ ਮਰੇ ਤੇ ਬੜੀ ਵਾਰੀ ਉੱਠੇ ਆ। ਕੋਈ ਨਹੀਂ, ਇਹ ਪਾਣੀ ਦੀ ਮਾਰ ਹੇਠੋਂ ਦੁਬਾਰਾ ਫਿਰ ਉੱਠ ਖੜ੍ਹੇ ਹੋਣਗੇ। ਇਹੋ ਜਿਹਾ ਕੋਈ ਚੱਕਰ ਨਹੀਂ ਵੀ ਦੁਬਾਰਾ ਨਹੀਂ ਆਪਣੇ ਪੈਰਾਂ ਸਿਰ ਸਟੈਂਡ ਹੋਣਗੇ, ਫਿਰ ਮਿਹਨਤ ਕਰ ਲੈਣਗੇ, ਫਿਰ ਖੜ੍ਹੇ ਹੋ ਜਾਣਗੇ, ਕੋਈ ਚੱਕਰ ਨਹੀਂ। ਬਾਕੀ ਚਲੋ ਦੁੱਖ ਤੇ ਆਉਂਦਾ ਹੀ ਆ, ਸ਼ੁਰੂ ਤੋਂ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਜਦੋਂ ਡੁੱਬ ਜਾਣ ਆਪਣੇ ਅੱਖਾਂ ਦੇ ਸਾਹਮਣੇ, ਨਾਲੇ 20-25 ਦਿਨਾਂ ਨੂੰ ਕੁਝ ਨਿਸਰੀਆਂ ਵਾ, ਉਹਨਾਂ ਦੇ ਦਾਣੇ ਕਾਲੇ ਹੋਣੇ ਸ਼ੁਰੂ ਹੋ ਗਏ ਆ। ਉਹਨਾਂ ਦਾ ਫਿਰ ਕੀ ਮਤਲਬ ਨਿਕਲੂਗਾ ਤੇ ਕੀ ਨਹੀਂ। ਹੁਣ ਰਾਵੀ ਦਰਿਆ ਦਾ ਬਹੁਤ ਵਹਿਣ ਜਿਹੜਾ ਉਹ ਤੇਜ਼ ਆ, ਤੁਸੀਂ ਵੇਖ ਸਕਦੇ ਜੇ ਵੀਡੀਓ ਦੇ ਵਿੱਚ। ਆਹ ਝੋਨੇ ਸਾਰੇ ਹੀ ਨਿਸਰੇ ਆ ਤੇ ਦਾਣੇ ਕਾਲੇ ਹੁੰਦੇ ਜਾਣ ਡਏ ਸਾਰਿਆਂ ਝੋਨਿਆਂ ਦੇ। ਪਾਣੀ ਬਹੁਤ ਆਉਣ ਡਿਆ ਜੀ ਨਾਲੇ ਵਾਲੀ ਸਾਈਡ ਤੋਂ। ਨਾਲੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਇਕੱਲਾ ਘੋਨੇਵਾਲ ਜਾਂ ਅਜਨਾਲਾ ਜਾਂ ਰਮਦਾਸ ਨਹੀਂ ਡੁੱਬਿਆ, ਆਹ ਵੀ ਇਲਾਕਾ ਬਹੁਤ ਜ਼ਿਆਦਾ ਡੁੱਬਿਆ। ਪਿੰਡ ਲੋਧੀ ਗੁੱਜਰ, ਪਿੰਡੀਆਂ ਸੈਦਾਂ, ਸੈਦਪੁਰ ਆਣ ਕੇ, ਇੱਧਰਲੀ ਸਾਈਡ ਤੇ ਆਣ ਕੇ ਵੀ ਇੱਕ ਵਾਰੀ ਜ਼ਰੂਰ ਵੇਖੋ ਵੀ ਕਿੰਨਾ ਪਾਣੀ ਆਇਆ, ਝੋਨੇ ਦਾ ਕਿੰਨਾ ਨੁਕਸਾਨ ਆ। ਆਹ ਜਿਹੜੀ ਵੀਡੀਓ, ਇਹ ਤਾਰਾਂ ਦੇ ਲਾਗੇ ਬਿਲਕੁਲ ਬਾਰਡਰ ਤੇ ਜ਼ੀਰੋ ਲਾਈਨ ਦੇ ਲਾਗੇ ਵੀਡੀਓ ਹੈ ਜੀ। ਆਹ ਸਾਰੀ 1692 ਸੀ, ਵੇਖੋ ਸਭ ਡੁੱਬ ਕੇ ਬਰਬਾਦ ਹੋ ਗਈ ਇਹਦੇ ਵਿੱਚ। ਹੁਣ ਮੈਨੂੰ ਨਹੀਂ ਉਮੀਦ ਵੀ ਗੱਭੇ ਤੇ ਪਿਆ ਸੀ ਝੋਨਾ ਤੇ ਸਾਰਾ ਹੀ ਗਲ ਗੁਲ ਗਿਆ ਗੱਭਾ। ਉਮੀਦ ਨਹੀਂ ਹੈਗੀ ਵੀ ਇਹਦੇ ਵਿੱਚੋਂ ਕੁਝ ਵੀ ਨਿਕਲੂ ਜਾਂ ਨਾ ਨਿਕਲੂਗਾ। ਬਾਕੀ ਚਲੋ ਕੋਈ ਨਹੀਂ, ਕੁਦਰਤ ਦੇ ਅੱਗੇ ਕਿਹੜਾ ਕੋਈ ਜ਼ੋਰ ਹੈ ਕਿਸੇ ਦਾ, ਜੋ ਹੋਊ ਹੁਣ ਸਾਰਿਆਂ ਦੇ ਨਾਲ ਹੀ ਆ। ਬਾਕੀ ਪੰਜਾਬ ਇੱਕ ਵਾਰੀ ਨਹੀਂ, ਬੜੀ ਵਾਰੀ ਇਹਨਾਂ ਨੇ ਸਿਆਸਤਾਂ ਨੇ ਸੁੱਟਿਆ, ਪਰ ਬੜੀ ਵਾਰੀ ਇਹ ਉੱਠਿਆ। ਚਲੋ ਮਾਝੇ ਦੇ ਹੈਗਾ ਹੀ ਇੱਦਾਂ ਕਰਮਾਂ 'ਚ, ਤਸੀਰ 'ਚ ਮੈਂ ਗਿਣ ਲਓ ਕਿਉਂ ਇਹ ਗਰਮ ਹੈ। ਗਰਮ ਇਹ ਤਾਂ ਹੈ ਕਿਉਂਕਿ 47, 84 ਹੜ੍ਹ ਸਾਰੇ ਇਹਨਾਂ ਨੇ ਆਪਣੇ ਪਿੰਡੇ ਤੇ ਹੰਢਾਏ ਆ, ਇਸ ਕਰਕੇ ਇੱਦਾਂ ਦੇ। ਅੱਜ 3 ਤਰੀਕ ਹੈ ਜੀ। ਅੱਜ ਅਸੀਂ ਫੇਰਾ ਮਾਰਨ ਗਏ ਹਾਂ ਫਿਰ ਮੋਟਰ ਤੇ, ਤੇ ਆਹ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ ਕਿੰਨਾ ਕਿੰਨਾ ਪਾਣੀ, ਪੱਟ ਪੱਟ ਪਾਣੀ ਹੈ। ਇਹ ਪਾਇਆ ਵਾ ਜੇ ਪੈਲੀਆਂ ਤੋਂ ਉੱਚਾ। ਆਹ ਲਾਗੇ ਲਾਗੇ ਸਭ ਝੋਨੇ ਡੁੱਬੇ ਆ, ਪੱਠੇ ਸੁੱਕ ਗਏ ਲੋਕਾਂ ਦੇ, ਪੱਤੇ ਦਿਖਣ ਡਏ ਜੇ, ਗੱਭਾ ਵੀ ਸਾਫ਼ ਦਾ ਸੁੱਕ ਸੱਕ ਜਾਣਾ, ਕੁਝ ਨਹੀਂ ਨਿਕਲਣਾ ਐਤਕੀਂ। ਪੰਜਾਬ 'ਚ ਬਹੁਤ ਬੁਰੇ ਹਾਲਾਤ ਆ। ਆਹ ਪਿੰਡ ਲੋਧੀ ਗੁੱਜਰ ਦੀ ਤਸਵੀਰ ਹੈ ਜੀ। ਸਾਰਾ ਏਰੀਆ ਇੱਥੋਂ ਦਾ ਸਭ ਮਾਰਿਆ ਗਿਆ ਤੇ ਸਭ ਪਾਣੀ ਪਾਣੀ ਹੋਇਆ, ਰਾਵੀ ਦਰਿਆ ਦਾ ਸਾਰਾ ਪਾਣੀ ਆਇਆ ਇਹਦੇ ਵਿੱਚ। ਅਜਨਾਲੇ ਤੋਂ ਇੱਧਰਲੀ ਸਾਈਡ ਤੇ ਸਭ ਵੇਖ ਲਓ, ਤੁਸੀਂ ਆਪ ਹੀ ਦੇਖ ਸਕਦੇ ਜੇ। ਬਾਕੀ ਇਹ ਆ ਵੀ ਚਲੋ ਕੋਈ ਨਹੀਂ, ਫਿਰ ਦੁਬਾਰਾ ਮਿਹਨਤ ਕਰਕੇ ਫਿਰ ਉੱਠ ਪਾਂਗੇ, ਕੋਈ ਚੱਕਰ ਨਹੀਂ ਇਹੋ ਜਿਹਾ।